ਕਿਉਂ ਮਨਾਈ ਜਾਂਦੀ?
ਹਾਂਜੀ, ਇਸ ਛੱਬੀ ਜਨਵਰੀ 'ਚ ਸਾਡਾ ਦੇਸ਼ ਆਜ਼ਾਦ ਹੋਇਆ ਸੀ ਤੇ ਸਾਨੂੰ ਬਹੁਤ ਹੀ ਵਧੀਆ ਲੱਗਦਾ ਪਾਰਟੀ।
ਆਜ਼ਾਦ ਤੇ ਪੰਦਰਾਂ ਅਗਸਤ ਨੂੰ ਵੀ ਹੋਇਆ।
ਓ ਸੌਰੀ।
ਕੱਟ ਦੇਣੀ ਇਹਨੇ। ਆਹ ਹੱਡੀ ਮੀਣਾ ਏ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਤੇ ਮੇਰੇ ਨਾਲ ਪੱਤਰਕਾਰ ਕਰਮਜੀਤ ਜੰਬਾ। ਅੱਜ ਅਸੀਂ ਪਹੁੰਚੇ ਹਾਂ ਜੀ ਬਟਾਲਾ ਸ਼ਹਿਰ ਦੇ ਰਾਜੀਵ ਗਾਂਧੀ ਸਟੇਡੀਅਮ ਸਰਕਾਰੀ, ਜਿੱਥੇ ਅੱਜ ਤੁਹਾਨੂੰ ਦੱਸ ਦਿੰਦੇ ਛੱਬੀ ਜਨਵਰੀ ਦੇ ਦਿਨ ਨੂੰ ਲੈ ਕੇ ਅੱਜ ਬਟਾਲਾ ਸ਼ਹਿਰ ਦੇ ਐਸਡੀਐਮ ਸ਼ਹਿਰੀ ਭੰਡਾਰੀ ਜੀ ਵੱਲੋਂ ਅੱਜ ਝੰਡੇ ਦੀ ਰਸਮ ਨੂੰ ਅਦਾ ਕੀਤਾ ਗਿਆ ਹੈ। ਉੱਥੇ ਤੁਹਾਨੂੰ ਅੱਜ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਇੱਥੇ ਤਿਆਰ ਹੋ ਕੇ ਅੱਜ ਭਾਰਤ ਦੇ ਨਿਸ਼ਾਨ ਦੇ ਝੰਡੇ ਲੈ ਕੇ ਖੜੇ ਹਨ। ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਆਪਾਂ ਜ਼ਰੂਰ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਇਹਨਾਂ ਦਾ, ਪੁੱਛ ਲੈਂਦੇ ਹਾਂ। ਕੀ ਨਾਮ ਮੈਡਮ ਆਪਣਾ?
ਸਰ ਨੇਹਾ।
ਨੇਹਾ ਜੀ, ਕਿਸ ਸਕੂਲ ਤੋਂ ਆਏ ਹੋ?
ਅਸੀਂ ਸਰਕਾਰੀ ਕੰਨਿਆ senior secondary smart school camp Batala ਤੋਂ ਆਏ ਹਾਂ।
ਅੱਜ ਕਿੱਥੇ ਪਹੁੰਚੇ ਹੋ?
ਅਸੀਂ ਅੱਜ ਆਈਟੀਆਈ ਆਪਣੀ ਛੱਬੀ ਜਨਵਰੀ ਜਿਹੜਾ ਕੀ ਆ ਉਹ ਮਨਾਉਣ ਆਏ ਆ। ਸਾਨੂੰ ਬਹੁਤ ਵਧੀਆ ਲੱਗ ਰਿਹਾ ਮਨਾ ਕੇ।
ਤੁਹਾਨੂੰ ਪਤਾ ਛੱਬੀ ਜਨਵਰੀ ਕਿਉਂ ਮਨਾਈ ਜਾਂਦੀ?
ਹਾਂਜੀ, ਇਸ ਛੱਬੀ ਜਨਵਰੀ 'ਚ ਸਾਡਾ ਦੇਸ਼ ਆਜ਼ਾਦ ਹੋਇਆ ਸੀ ਤੇ ਸਾਨੂੰ ਬਹੁਤ ਹੀ ਵਧੀਆ ਲੱਗਦਾ ਪਾਰਟੀ।
ਆਜ਼ਾਦ ਤੇ ਪੰਦਰਾਂ ਅਗਸਤ ਨੂੰ ਵੀ ਹੋਇਆ।
ਓ ਸੌਰੀ। ਹਾਂਜੀ, ਪਰ ਇਸ ਸਾਡਾ ਝੰਡਾ ਛੱਬੀ ਜਨਵਰੀ ਨੂੰ ਚੜਿਆ ਸੀ।
ਤੁਸੀਂ ਸਰਕਾਰੀ ਸਕੂਲ 'ਚ ਪੜ੍ਹਦੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਝੰਡਾ ਆਜ਼ਾਦ ਨਹੀਂ ਹੋਇਆ ਸੀ, ਸਾਡਾ ਇਸ ਦਿਨ ਸੰਵਿਧਾਨ
ਚੜ੍ਹਿਆ ਸੀ। ਹਾਂਜੀ, ਝੰਡਾ ਚੜਿਆ ਵੀ ਸੀ।
ਇਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ ਮੈਡਮ।
ਹਾਂਜੀ, ਤੇ ਸਾਨੂੰ ਬਹੁਤ ਵਧੀਆ ਲੱਗਦਾ ਵਾ।
ਤੇ ਬੱਚੇ ਜੀ ਉਹੀ ਗੱਲ ਕਿ ਬੱਚਾ ਇਹ ਇਹੀ ਕਹਿੰਦੇ ਆ ਜੀ ਝੰਡੇ ਦੀ ਰਸਮ ਨੂੰ ਲੈ ਕੇ ਪਤਾ ਨਹੀਂ ਕੀ ਹੋਇਆ ਸੀ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਡਮ, ਕੀ ਨਾਮ ਆਪਣਾ?
ਲਕਸ਼ਮੀ।
ਲక్ష్ਮੀ, ਕਿਹੜੇ ਸਕੂਲ ਤੋਂ ਪੜ੍ਹਦੇ ਹੋ?
Government girl senior secondary smart school Gandhi camp.
ਅੱਜ ਕਿੱਥੇ ਪਹੁੰਚੇ ਹੋ?
ਅੱਜ ਆਈਟੀਆਈ ਛੱਬੀ ਜਨਵਰੀ ਲਈ ਆਪਾਂ ਪਾਸ ਪਾਰਟੀਸਪੇਟ ਕੀਤਾ ਆ।
ਤੁਹਾਨੂੰ ਪਤਾ ਛੱਬੀ ਜਨਵਰੀ ਕਿਉਂ ਮਨਾਈ ਜਾਂਦੀ?
ਨਹੀਂ।
ਜੀ। ਬੱਚਿਆਂ ਨੂੰ ਇਹ ਨਹੀਂ ਪਤਾ ਜੀ ਛੱਬੀ ਜਨਵਰੀ ਕੋਈ ਕਿਉਂ ਮਨਾਈ ਜਾਂਦੀ ਹੈ, ਪਰ ਇਹ ਸਰਕਾਰੀ ਸਕੂਲ ਦੇ ਬੱਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਸਕੂਲ ਦੇ ਇੱਕ ਬੱਚਾ ਸਾਡੇ ਨਾਲ ਮੌਜੂਦ, ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਆਪਕਾ?
ਕ੍ਰਿਸ਼ਮਾ।
ਕ੍ਰਿਸ਼ਮਾ, ਕਿਸ ਸਕੂਲ ਤੇ ਪੜ੍ਹਦੇ ਹੋ?
ਗੌਰਮੈਂਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਿਲ੍ਹਾ ਟੇਕ ਸਿੰਘ ਬਟਾਲਾ।
ਕਿੱਥੇ ਪਹੁੰਚੇ ਹੋ ਅੱਜ?
ਆਈਟੀਆਈ ਕਾਲਜ। ਇੱਥੇ ਛੱਬੀ ਜਨਵਰੀ ਦਾ ਆਪਾਂ ਫੰਕਸ਼ਨ ਦੱਸਣ ਲੱਗੇ ਉਹਨਾਂ ਨੂੰ।
ਅੱਜ ਛੱਬੀ ਜਨਵਰੀ ਕਿਉਂ ਮਨਾਈ ਜਾਂਦੀ, ਪਤਾ?
ਕਿ ਇੱਧਰ ਸਾਡਾ ਨਾ ਉਹ ਲਾਗੂ ਹੋਇਆ ਸੀਗਾ, ਛੱਬੀ ਜਨਵਰੀ ਨੂੰ ਉਹ ਲਾਗੂ ਹੋਇਆ ਸੀ।
ਕੀ ਲਾਗੂ ਹੋਇਆ ਇਹ? ਇਹਨਾਂ ਨੂੰ ਵੀ ਨਹੀਂ ਜੀ ਪਤਾ ਜੀ। ਇਹਨਾਂ ਨੂੰ ਇੰਨਾ ਪਤਾ ਕਿ ਮੈਡਮ ਨੇ ਦੱਸਿਆ ਕਿ ਜਾ ਕੇ ਅਗਰ ਕੋਈ ਪੁੱਛੇ ਤਾਂ ਇਹ ਦੱਸ ਦੇਣਾ ਕਿ ਲਾਗੂ ਹੋਇਆ ਸੀ। ਹੋਰ ਵੀ ਸਾਡੇ ਨਾਲ ਬੱਚੇ ਮੌਜੂਦ ਹਨ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਮੈਡਮ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਸਿਮਰਨ।
ਕਿਹੜੇ ਸਕੂਲ ਤੋਂ ਆਏ ਹੋ?
ਕਿਲ੍ਹਾ ਟੇਕ ਸਿੰਘ।
ਕਿਲ੍ਹਾ ਟੇਕ ਪ੍ਰਾਈਵੇਟ ਕਿ ਸਰਕਾਰੀ ਸਕੂਲ ਪੜ੍ਹਦੇ ਹੋ?
ਸਰਕਾਰੀ ਜੀ।
ਤੇ ਅੱਜ ਇੱਥੇ ਕਿੱਥੇ ਪਹੁੰਚੇ ਹੋ, ਪਤਾ ਤੁਹਾਨੂੰ?
ਹਾਂਜੀ, ਆਈਟੀਆਈ ਆ ਕਿੰਨਾ ਛੱਬੀ ਜਨਵਰੀ ਦਾ ਪ੍ਰੋਗਰਾਮ ਚੱਲਣ ਦਿਆ ਬਹੁਤ।
ਛੱਬੀ ਜਨਵਰੀ ਪ੍ਰੋਗਰਾਮ ਨਹੀਂ ਹੁੰਦਾ, ਛੱਬੀ ਜਨਵਰੀ ਨੂੰ ਕੀ ਲਾਗੂ ਹੋਇਆ ਸੀ, ਕਿਉਂ ਅੱਜ ਝੰਡਾ ਲਹਿਰਾਇਆ ਗਿਆ, ਪਤਾ ਤੁਹਾਨੂੰ?
ਨੋ ਸਰ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਮੈਂ ਨਾਈਨਥ।
ਨਾਈਨਥ ਕਲਾਸ ਦੇ ਬੱਚੇ ਜੀ। ਨਾਈਨਥ ਕਲਾਸ ਦੇ ਬੱਚੇ ਨੂੰ ਇਹ ਨਹੀਂ ਪਤਾ, ਇਹਨਾਂ ਨੂੰ ਇਹੀ ਪਤਾ ਕਿ ਆਪਾਂ ਛੱਬੀ ਜਨਵਰੀ ਨੂੰ ਇੱਥੇ ਪ੍ਰੋਗਰਾਮ ਮਨਾਉਣ ਵਾਸਤੇ ਪਹੁੰਚੇ ਹਾਂ, ਪਰ ਇਹਨਾਂ ਨੂੰ ਇੰਨੀ ਗੱਲ ਨਹੀਂ ਪਤਾ ਕਿ ਆਪਾਂ ਕਿਉਂ ਪਹੁੰਚੇ ਹਾਂ। ਕਿ ਬੱਚਾ ਹੋਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਨਾਮ ਮੈਡਮ ਆਪਣਾ?
ਐਨੀ।
ਐਨੀ, ਕਿਹੜੇ ਸਕੂਲ ਤੋਂ ਆਏ ਹੋ?
ਗਵਰਨਮੈਂਟ ਸੀਨੀਅਰ ਸੈਕੰਡਰੀ ਕਿਲ੍ਹਾ ਟੇਕ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਮੈਂ ਏਟਥ।
ਕਿੱਥੇ ਪਹੁੰਚੇ ਹੋ?
ਆਪਾਂ ਆਈਟੀਆਈ।
ਕਾਹਦੇ ਵਾਸਤੇ?
ਫੰਕਸ਼ਨ ਹੈ।
ਕਾਹਦਾ?
ਛੱਬੀ ਜਨਵਰੀ ਦਾ।
ਛੱਬੀ ਜਨਵਰੀ ਦਾ। ਤੇ ਛੱਬੀ ਜਨਵਰੀ ਫੰਕਸ਼ਨ ਤੇ ਕੀ ਕੀਤਾ ਗਿਆ ਹੈ, ਪਤਾ ਤੁਹਾਨੂੰ ਇੱਥੇ?
ਹਾਂਜੀ, ਇੱਥੇ ਪਹਿਲਾਂ ਤੇ ਪਰੇਡ ਹੋ ਚੁੱਕੀ ਹੈ ਤੇ ਫਲੈਗ ਸੈਰਾਮਨੀ ਵੀ ਹੋ ਗਈ ਹੈ। ਹੁਣ ਬੱਚਿਆਂ ਦੇ ਜਿਹੜੇ ਉਹਨਾਂ ਨੇ ਆਪਣੀ ਪ੍ਰੈਕਟਿਸ ਕੀਤੀ ਸੀ, ਉਹਨਾਂ ਦਾ ਫੰਕਸ਼ਨ ਜਿਹੜਾ ਵੀ ਡਾਂਸ।
ਤੁਸੀਂ ਸਿਰਫ ਫੰਕਸ਼ਨ ਕਰਨ ਆਏ, ਤੁਹਾਨੂੰ ਪਤਾ ਨਹੀਂ ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਸਾਨੂੰ ਪਤਾ ਹੀ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ ਗਿਆ ਸੀ, ਸੰਵਿਧਾਨ ਐਲਾਨ ਕੀਤਾ ਗਿਆ ਸੀ।
ਸੰਵਿਧਾਨ ਐਲਾਨ ਕੀਤਾ ਗਿਆ ਸੀ, ਪਤਾ ਕਿਹੜੇ ਸੰਨ 'ਚ ਕੀਤਾ ਗਿਆ ਸੀ?
ਨਹੀਂ ਸਰ।
ਚਲੋ ਜੀ, ਬੱਚੇ 'ਚ ਬੜੀ ਕੋਸ਼ਿਸ਼ ਹੈ ਜੀ, ਦੱਸ ਪਾਏ ਨੇ ਕਿ ਸੰਵਿਧਾਨ ਲਾਗੂ ਕੀਤਾ ਗਿਆ ਸੀ, ਪਰ ਚਲੋ ਫਿਰ ਵੀ ਆਪਾਂ ਦੱਸ ਦਿੰਦੇ ਹਾਂ, ਸਾਡਾ ਸੰਨ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਦਾ ਲਾਗੂ ਕੀਤਾ ਗਿਆ ਸੀ, ਠੀਕ ਹੈ ਜੀ, ਛੱਬੀ ਜਨਵਰੀ। ਹੋਰ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਆਪਣਾ?
ਹਰਲੀਨ ਕੌਰ।
ਹਰਲੀਨ ਕੌਰ ਜੀ, ਕਿਹੜੇ ਸਕੂਲ ਤੋਂ ਪੜ੍ਹਦੇ ਹੋ?
ਕਿਲ੍ਹਾ ਟੇਕ ਸਿੰਘ।
ਕਿੰਨਵੀਂ ਕਲਾਸ 'ਚ?
ਟੈਂਥ।
ਅੱਜ ਕਿੱਥੇ ਪਹੁੰਚੇ ਹੋ?
ਅੱਜ ਆਈਟੀਆਈ।
ਆਈਟੀਆਈ ਪਹੁੰਚੇ ਹੋ, ਕਿਸ ਵਾਸਤੇ ਪਹੁੰਚੇ ਹੋ?
ਛੱਬੀ ਰਿਪਬਲਿਕ ਡੇ ਜਿਹੜਾ ਆ, ਉਹਦੇ ਮਤਲਬ ਡਾਂਸ ਕਰਨ ਉਹਦੇ ਵਾਸਤੇ।
ਅੱਛਾ, ਸਿਰਫ ਪ੍ਰੋਗਰਾਮ ਕਰਨ ਵਾਸਤੇ ਪਹੁੰਚੇ ਹੋ?
ਹਾਂਜੀ।
ਛੱਬੀ ਜਨਵਰੀ ਪਤਾ ਕਿਉਂ ਮਨਾਈ ਜਾਂਦੀ?
ਹਾਂਜੀ।
ਕਾਹਦੇ ਵਾਸਤੇ?
ਕਿਉਂਕਿ ਸਾਡਾ ਦੇਸ਼ ਪਹਿਲੀ ਵਾਰੀ ਆਜ਼ਾਦ ਹੋਇਆ ਸੀ।
ਆਜ਼ਾਦ ਨਹੀਂ ਹੋਇਆ ਸੀ। ਮੈਂ ਬੱਚਿਆਂ ਨੂੰ ਜ਼ਰੂਰ ਦੱਸ ਦਿੰਦਾ ਕਿ ਸਾਡੇ ਸੰਵਿਧਾਨ ਜਿਹੜਾ ਛੱਬੀ ਜਨਵਰੀ ਸੰਨ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਆਜ਼ਾਦ ਸਾਡਾ ਪੰਦਰਾਂ ਅਗਸਤ ਨੂੰ ਦੇਸ਼ ਹੋਇਆ ਸੀ। ਇਸ ਦਿਨ ਸਾਡਾ, ਤੁਹਾਨੂੰ ਪਤਾ ਸੰਵਿਧਾਨ ਕਿਸ ਨੇ ਲਿਖਿਆ ਸੀ?
ਯਾਦ ਨਹੀਂ।
ਸਰਕਾਰੀ ਸਕੂਲ 'ਚ ਪੜ੍ਹਦੇ ਹੋ, ਇੰਨਾ ਨਹੀਂ ਤੁਹਾਨੂੰ ਪਤਾ ਕਿ ਸਰ ਇਹ ਸਾਡਾ ਸੰਵਿਧਾਨ ਕਿਹਨਾਂ ਨੇ ਲਿਖਿਆ?
ਐਸਐਸਟੀ ਚ ਕੋਟਾ ਕਮਜ਼ੋਰ ਜੇ।
ਸਾਡਾ ਸੰਵਿਧਾਨ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਾਹਿਬ ਦੇ ਵੱਲੋਂ ਲਿਖਿਆ ਗਿਆ ਸੀ, ਉਹਨਾਂ ਵੱਲੋਂ ਉੱਨੀ ਸੌ ਪੰਜਾਹ 'ਚ ਲਾਗੂ ਕਰਵਾਇਆ ਗਿਆ ਸੀ, ਨੀਂਹ ਪੱਥਰ ਰੱਖਿਆ ਗਿਆ ਸੀ। ਅੱਗੇ ਤੋਂ ਤੁਹਾਨੂੰ ਕੋਈ ਪੁੱਛੇ ਤੇ ਸਾਡਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ ਸੀ, ਠੀਕ ਹੈ ਜੀ। ਸਰਕਾਰੀ ਸਕੂਲ ਦੇ ਬੱਚੇ, ਤੁਸੀਂ ਦੇਖ ਸਕਦੇ ਹੋ ਕਿੰਨਾ ਕਿ ਸਰਕਾਰੀ ਸਕੂਲ ਦੇ ਵਿੱਚ ਦੱਸਿਆ ਜਾਂਦਾ ਹੈ। ਆ ਛੋਟੀ ਜੀ ਗੁੜੀਆ ਵੀ ਸਾਡੇ ਨਾਲ ਮੌਜੂਦ ਹੈ, ਇੱਕ ਗੱਲਬਾਤ ਕਰਦੇ ਹਾਂ। बेटा, क्या नाम आपका?
सिमरन।
सिमरन, कौन से स्कूल में पढ़ते हो?
किला टेक सिंह।
किला टेक सिंह। कौन सी क्लास में?
सिक्स।
कहाँ पर पहुंचे हो, पता है आज?
हाँ, आईटीआई।
आईटीआई में क्या करने आए हो?
Dance performance.
Dance performance किसके लिए, आज क्या है?
आज छब्बीस जनवरी है।
और छब्बीस जनवरी को क्या हुआ था, आपको पता है?
हमारे संविधान लागू हुए थे।
कौन से सन में हुआ था, पता है?
ਨਹੀਂ।
ਚਲੋ ਜੀ, ਛੋਟੇ ਬੱਚੇ ਆ, ਅਸੀਂ ਦੱਸ ਦਿੰਦੇ ਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਕਿ ਬੱਚੇ ਜੀ ਸਰਕਾਰੀ ਸਕੂਲ 'ਚ ਪੜ੍ਹਦੇ ਆ, ਉਹਨਾਂ ਨੂੰ ਬਸ ਇੰਨੀਆਂ ਗੱਲਾਂ ਪਤਾ ਹੈ ਕਿ ਸਾਡਾ ਜਿਹੜਾ ਸੰਵਿਧਾਨ ਜਿਹੜਾ ਹੈ ਲਾਗੂ ਕੀਤਾ ਗਿਆ ਸੀ। ਤਾਂ ਸਟਾਫ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਆ। ਸਭ ਤੋਂ ਪਹਿਲਾਂ ਸਰ ਨਮਸਕਾਰ ਜੀ, ਮੈਡਮ ਨਮਸਕਾਰ ਜੀ।
ਹਾਂ, ਨਮਸਕਾਰ।
ਮੈਡਮ, ਅੱਜ ਕਿੱਥੇ ਪਹੁੰਚੇ ਹੋ ਜੀ?
I think top of the world.
ਤੋ ਅੱਜ ਛੱਬੀ ਜਨਵਰੀ ਦਾ ਦਿਨ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਸ ਕਰਕੇ ਮਨਾਇਆ ਜਾਂਦਾ, ਪਤਾ ਆਪਾਂ ਨੂੰ?
ਹਾਂਜੀ। ਹਾਂਜੀ ਜੀ, ਗਣਤੰਤਰ ਦਿਵਸ, ਇਸ ਦਿਨ ਸਾਡਾ ਸੰਵਿਧਾਨ ਜਿਹੜਾ ਸੀ ਉਹ ਲਾਗੂ ਹੋਇਆ ਸੀਗਾ।
ਮੈਡਮ, ਕਿਹੜੇ ਸੰਨ 'ਚ ਹੋਇਆ ਸੀ ਸੰਵਿਧਾਨ?
ਉੱਨੀ ਸੌ ਪੰਜਾਹ ਚ।
ਤਾਂ ਮੈਡਮ ਜੀ ਨੇ ਸਹੀ ਦੱਸਿਆ ਜੀ, ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਦੇਸ਼ ਆਜ਼ਾਦ ਨਹੀਂ ਹੋਇਆ ਸੀ, ਸੰਵਿਧਾਨ ਲਾਗੂ ਹੋਇਆ ਸੀ, ਸੰਵਿਧਾਨ ਲਿਖਿਆ ਗਿਆ ਸੀ। ਹੋਰ ਵੀ ਸਾਡੇ ਨਾਲ ਟੀਚਰ ਸਾਹਿਬਾਨ ਇੱਥੇ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਨ। ਪੁੱਛ ਲੈਂਦੇ ਹਾਂ ਕਿ ਅੱਜ ਮੈਡਮ ਕਿੱਥੇ ਆਏ ਨੇ, ਕਿੱਥੇ ਨਹੀਂ ਆਏ। ਮੈਡਮ, ਕੀ ਨਾਮ ਆਪਣਾ ਜੀ? ਕੀ ਨਾਮ ਮੈਡਮ?
ਪਰਮਜੀਤ।
ਕਿਹੜੇ ਸਕੂਲ ਤੋਂ ਮੈਡਮ?
Boys school.
ਹਾਂਜੀ, ਬੁਆਏ ਸਕੂਲ ਤੋਂ।
ਬੁਆਏ ਸਕੂਲ।
ਮੈਡਮ, ਅੱਜ ਛੱਬੀ ਜਨਵਰੀ ਦਾ ਪ੍ਰੋਗਰਾਮ ਹੈ, ਕਿਸ ਕਰਕੇ ਮਨਾਇਆ ਜਾਂਦਾ?
ਛੱਡੋ ਤੁਸੀਂ।
ਤੁਸੀਂ ਦੇਖ ਸਕਦੇ ਹੋ ਜੀ, ਮੈਡਮ ਨੂੰ ਪੁੱਛਿਆ ਗਿਆ ਸੰਵਿਧਾਨ ਕਿਸ ਕਰਕੇ,
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ।
ਇਹ ਕਿਉਂ ਮਨਾਇਆ ਜਾਂਦਾ ਹੈ?
ਪਤਾ ਤੁਸੀਂ ਐਵੇਂ
ਮੈਡਮ ਸੋਚ ਸੋਚ ਕੇ ਦੱਸ ਰਹੇ ਨੇ ਜੀ, ਮੈਡਮ ਨੂੰ ਇੰਨਾ ਨਹੀਂ ਪਤਾ ਕਿ ਸੰਵਿਧਾਨ ਕਦੋਂ।
ਸਰ ਮੇਰੇ ਦੁਆਲੇ ਹੋ ਗਏ ਨੇ।
ਤੋ ਆਓ ਸਰ ਨਾਲ ਵੀ ਗੱਲਬਾਤ ਕਰ ਲੈਂਦੇ ਆ, ਸਰ ਨੂੰ ਪੁੱਛਣੇ। ਸਰ, ਇੱਕ ਵਾਰੀ ਸਾਡੀ ਮੀਡੀਆ ਤੇ ਦੱਸ ਦਿਓ, ਬੱਚਿਆਂ ਨੂੰ ਥੋੜੀ ਪ੍ਰੇਰਨਾ।
ਛੱਬੀ ਜਨਵਰੀ ਤੇ ਬਹੁਤ ਬਹੁਤ ਮੁਬਾਰਕਾਂ ਹੋਣ ਮੇਰੇ ਸਾਰੇ ਭਰਾਵਾਂ ਭੈਣਾਂ ਨੂੰ, ਅੱਜ ਦੇ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਇਹ ਸੀ ਜੀ ਆਪਣੇ ਨਾਲ ਪ੍ਰਿੰਸੀਪਲ ਸਾਰੇ ਮੌਜੂਦ ਸਨ, ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਪਰ ਸੰਵਿਧਾਨ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਲੱਗ ਰਿਹਾ। ਇੱਕ ਅੱਧੀ ਮੈਡਮ ਨੇ ਜ਼ਰੂਰ ਸਾਨੂੰ ਦੱਸਿਆ ਕਿ ਸੰਵਿਧਾਨ ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ। ਤੁਸੀਂ ਲਾਈਵ ਤਸਵੀਰਾਂ ਆਈਟੀਆਈ ਕਾਲਜ ਦੀਆਂ ਦੇਖ ਸਕਦੇ ਹੋ ਜਿੱਥੇ ਅਸੀਂ ਪਹੁੰਚੇ ਹਾਂ। ਗੱਲਬਾਤ ਕਰਨ ਦੀ ਹੋਰ ਵੀ ਕੋਸ਼ਿਸ਼ ਕਰਾਂਗੇ। ਕੁਝ ਬੱਚੇ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਤਿਰੰਗੇ ਦੇ ਝੰਡੇ ਵੀ ਫੜੇ ਹੋਏ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਬੱਚੇ ਫੋਟੋਆਂ ਬੜੀਆਂ ਪਿਆਰੀਆਂ ਖਿਚਾ ਰਹੇ ਨੇ। ਗੱਲਾਂ ਬਾਤਾਂ ਵੀ ਜ਼ਰੂਰ ਕਰਾਂਗੇ। ਮੈਡਮ, ਆਪਣਾ ਨਾਮ ਕੀ ਹੈ?
ਮੇਰਾ ਨਾਮ ਪਰਮੀਤ।
ਮੈਡਮ, ਕਿਹੜੇ ਸਕੂਲ ਤੇ ਪੜ੍ਹਦੇ ਹੋ?
ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਗੌਰਮੈਂਟ ਸਕੂਲ।
ਅੱਜ ਕਿੱਥੇ ਪਹੁੰਚੇ ਹੋ?
ਮੈਂ ਮੈਂ ਆਈਟੀਆਈ ਪਹੁੰਚੀ ਹਾਂ।
ਆਈਟੀਆਈ ਕਾਲਜ ਕੀ ਕਰਨ ਆਏ ਹੋ ਅੱਜ?
ਅਸੀਂ ਫੰਕਸ਼ਨ ਦੀ ਪਰਫਾਰਮੈਂਸ ਦੇਣ ਆਏ ਹਾਂ।
ਤੇ ਅੱਜ ਪਤਾ ਛੱਬੀ ਜਨਵਰੀ ਹੈ?
ਹਾਂਜੀ ਹਾਂਜੀ। ਛੱਬੀ ਛੱਬੀ ਜਨਵਰੀ ਸਰ ਮੈਨੂੰ ਨਹੀਂ ਪਤਾ ਕਿਉਂ ਮੈਂ।
ਛੱਬੀ ਜਨਵਰੀ ਕਿਉਂ ਮਨਾਈ ਜਾਂਦੀ ਹੈ? ਤੁਸੀਂ ਦੇ ਜੀ ਮੈਮ, ਅੱਜ ਛੱਬੀ ਜਨਵਰੀ ਦਾ ਸ਼ੁਭ ਦਿਹਾੜਾ ਜੀ, ਕੀ ਮੈਸੇਜ ਦੇਣਾ ਚਾਹੋਗੇ?
ਜੀ, ਮੈਂ ਗਣਤੰਤਰ ਦਿਵਸ ਤੇ ਆਪਣੇ ਸਾਰੇ ਪੰਜਾਬ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ। ਨਾਲ ਹੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਾਂ ਆਪਣੇ ਸ਼ਹਿਰ ਦੀ ਤਰੱਕੀ ਵਿੱਚ ਯੋਗਦਾਨ ਪਾਈਏ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਭਾਈਚਾਰਾ ਬਣਾ ਕੇ ਰੱਖੀਏ ਤੇ ਸਾਡਾ ਸ਼ਹਿਰ ਤਰੱਕੀ ਕਰੇਗਾ, ਸਾਡਾ ਪੰਜਾਬ ਤਰੱਕੀ ਕਰੇਗਾ।
ਇੱਕ ਮੈਡਮ ਮੈਸੇਜ ਦੇ ਦਿਓ। ਕਈ ਜਣ ਨਾ ਅਸੀਂ ਮੀਡੀਆ ਰਾਹੀਂ ਪੁੱਛਦੇ ਹਾਂ ਕਿ ਛੱਬੀ ਜਨਵਰੀ ਦਾ ਤਿਉਹਾਰ ਹੈ ਜਿਹੜੀ ਖੁਸ਼ੀ ਨਾਲ ਮਨਾਇਆ ਜਾਂਦਾ, ਲੋਕੀ ਕਹਿੰਦੇ ਕਿ ਝੰਡਾ ਰਸਮ ਕੀਤੀ ਜਾਂਦੀ ਪੰਦਰਾਂ ਅਗਸਤ ਨੂੰ ਲੈ ਕੇ। ਕਈ ਜਣੇ ਜਵਾਬ ਦਿੰਦੇ ਕਿ ਇਹ ਵੀ ਪੰਦਰਾਂ ਅਗਸਤ ਹੀ ਮਨਾਈ ਜਾਂਦੀ। ਦੱਸ ਦਿਓ ਕਿ ਛੱਬੀ ਜਨਵਰੀ ਕਾਹਦੇ ਵਾਸਤੇ ਮਨਾਈ ਜਾਂਦੀ, ਕਦੋਂ ਇਹ ਸਾਡਾ ਜਿਹੜਾ ਲਾਗੂ ਕਦੋਂ ਹੋਇਆ ਸੀ?
ਦੇਖੋ ਜੀ, ਪੰਦਰਾਂ ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ, ਪਰ ਜਦੋਂ ਦੇਸ਼ ਆਜ਼ਾਦ ਹੁੰਦਾ ਹੈ ਉਹਨੂੰ ਕਿਸੇ ਪ੍ਰਿੰਸੀਪਲ ਤੇ ਚਲਾਉਣਾ ਪੈਂਦਾ, ਕਿਸੇ ਸਿਧਾਂਤ ਤੇ, ਤੇ ਉਹਦੇ ਵਾਸਤੇ ਸਾਨੂੰ ਇੱਕ ਸੰਵਿਧਾਨ ਦਾ ਗਠਨ ਕਰਨ ਦੀ ਲੋੜ ਪਈ।
ਜੀ।
ਸੰਵਿਧਾਨ ਦਾ ਗਠਨ ਕੀਤਾ ਗਿਆ ਜਿਹਦੇ ਵਿੱਚ ਸਮਾਂ ਲੱਗਿਆ ਤੇ ਉੱਨੀ ਸੌ ਪੰਜਾਹ ਗਣਤੰਤਰ ਦਿਵਸ ਮਨਾਇਆ ਜਾਂਦਾ, ਉਹ ਉੱਨੀ ਸੌ ਪੰਜਾਹ ਵਿੱਚ ਅਸੀਂ ਉਸ ਸੰਵਿਧਾਨ ਨੂੰ ਲਾਗੂ ਕੀਤਾ ਤੇ ਗਣਤੰਤਰ ਦਿਵਸ ਸੰਵਿਧਾਨ ਨੂੰ ਲਾਗੂ ਕਰਨ ਵਾਸਤੇ ਮਨਾਇਆ ਜਾਂਦਾ ਹੈ।
ਜੀ। ਇਸ ਲਾਗੂ ਦਿਨ ਨੂੰ ਜਿਨ੍ਹਾਂ ਨੇ ਸਾਨੂੰ ਪ੍ਰੇਰਿਤ ਕਰਾਇਆ, ਉਹਨਾਂ ਦਾ ਵੀ ਇੱਕ ਵਾਰੀ ਨਾਮ ਜ਼ਰੂਰ ਦੱਸ ਦਿਓ ਕਿ ਕੀ ਜੀ।
ਡਾਕਟਰ ਬੀ ਆਰ ਅੰਬੇਡਕਰ ਦਾ ਵਿੱਚ ਸਭ ਤੋਂ ਬਹੁਤ ਵੱਡਾ ਯੋਗਦਾਨ ਸੀਗਾ ਜੀ। ਉਹ ਸਾਡੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀਗੇ। ਸੋ ਉਹਨਾਂ ਨੇ ਕਈ ਕੰਸਟੀਟਿਊਸ਼ਨਸ ਪੜ੍ਹੇ, ਕਈ ਦੇਸ਼ਾਂ ਦੇ ਕੰਸਟੀਟਿਊਸ਼ਨ ਪੜ੍ਹੇ। ਭਾਰਤ ਦਾ ਇੱਕ ਲੈਂਦੀਐਸਟ ਕੰਸਟੀਟਿਊਸ਼ਨ, ਭਾਰਤ ਦੇ ਕੰਸਟੀਟਿਊਸ਼ਨ ਨੂੰ ਕਹਿੰਦੇ ਆ, ਬਹੁਤ ਵੱਡਾ ਸੰਵਿਧਾਨ ਹੈਗਾ ਤੇ ਇੱਕ ਲਿਖਿਤ ਸੰਵਿਧਾਨ ਹੈਗਾ। ਕਈ ਦੇਸ਼ਾਂ 'ਚ ਸਿਰਫ ਓਰਲ ਸੰਵਿਧਾਨ ਹੈਗਾ, ਸਾਡੇ ਦੇਸ਼ ਦਾ ਲਿਖਿਤ ਸੰਵਿਧਾਨ ਹੈ ਤੇ ਇਸ ਸੰਵਿਧਾਨ ਨੇ ਸਾਨੂੰ ਸਭ ਤੋਂ ਵੱਡਾ ਲੋਕਤੰਤਰ ਬਣਾਇਆ ਦੇਸ਼ ਦਾ।
ਇਹ ਜੀ ਮੈਮ, ਆਪ ਹੀ ਥੋੜ੍ਹਾ ਜਿਹਾ ਮੈਸੇਜ ਦੇ ਦਿਓ ਛੱਬੀ ਜਨਵਰੀ
Thank you so much. ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਅੱਜ ਦੇ ਗਣਤੰਤਰ ਦਿਵਸ ਵੱਲੋਂ। ਜੈ।
ਦੇਣਾ ਜੀ।
Happy Republic Day to all the Batala citizens. ਅਸੀਂ ਅ, ਅੱਜ ਐਡਾ ਵੱਡਾ ਦਿਨ ਹੈ, ਅਸੀਂ ਸਾਰੇ ਐਡਮਿਨਿਸਟ੍ਰੇਸ਼ਨ ਵੱਲੋਂ ਸਾਰੀਆਂ ਰਿਸਪੌਂਸਿਬਿਲਟੀਜ਼ ਨਿਭਾਉਂਦੇ ਹੋਏ ਸਾਰਿਆਂ ਨੂੰ ਬੈਸਟ ਵਿਸ਼ਿਜ਼ ਕਰਦੇ ਹਾਂ। ਸਾਰੇ ਜਿਹੜੇ ਆਪਣੇ ਪ੍ਰੈਸ ਰਿਪੋਰਟਰਸ ਨੇ, ਪ੍ਰੈਸ ਪੱਤਰਕਾਰ ਨੇ, ਉਹਨਾਂ ਨੇ ਵੀ ਬਹੁਤ ਵਧੀਆ ਰੋਲ ਨਿਭਾਇਆ ਵਾ। ਅਸੀਂ ਹੁਣ ਆਪਣਾ ਪ੍ਰੋਗਰਾਮ ਸ਼ੁਰੂ ਕਰਾਂਗੇ, ਕਲਚਰ ਇਵੈਂਟ, ਜਿਹੜਾ ਬੱਚੇ ਜਿਹੜੇ ਤਨਦੇਹੀ ਨਾਲ ਤਿਆਰ ਸ਼ਿਆਰ ਹੋ ਕੇ ਆਏ ਨੇ, ਤੇ ਉਹਦੀ ਅਸੀਂ ਵਧੀਆ ਅਰੇਂਜਮੈਂਟਸ ਕਰਕੇ ਕਰਾਂਗੇ।
ਅੱਜ ਦੇ ਦਿਨ, ਸੰਵਿਧਾਨ ਲਾਗੂ ਵਾਲੇ ਦਿਨ ਇੱਕ ਮੈਸੇਜ ਦੇ ਦਿਓ ਤੁਸੀਂ ਵੀ ਸਰ ਆਪਣੇ ਵੱਲੋਂ ਕਿ ਕਿਉਂ ਸੰਵਿਧਾਨ ਲਾਗੂ ਹੋਇਆ ਤੇ ਕਿਸ ਕਰਕੇ ਹੋਇਆ ਜੀ।
ਅ, ਜਿਵੇਂ ਮੈਮ ਨੇ ਵੀ ਦੱਸਿਆ, ਐਸਡੀਐਮ ਸਾਹਿਬ ਨੇ ਦੱਸਿਆ ਕਿ ਆਪਣੇ ਡਾਕਟਰ ਬੀ ਰਾ ਬੀ ਆਰ ਅੰਬੇਦਕਰ ਜੀ ਨੇ ਉੱਨੀ ਸੌ ਪੰਜਾਹ ਦੇ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ, ਜਿਹੜੇ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀ, ਉਹਨਾਂ ਨੇ ਸਾਰੇ ਦੇਸ਼ਾਂ ਦੀਆਂ ਜਿਹੜੀਆਂ ਕਨਸਟੀਟਿਊਸ਼ਨ ਸੀ, ਉਹਨਾਂ ਨੂੰ ਪੜ੍ਹ ਕੇ ਇਹਨੂੰ ਲਾਗੂ ਕਰਨ ਵਾਸਤੇ ਪੂਰੇ ਯਤਨ ਕੀਤੇ। ਅੱਜ ਉਹਨਾਂ ਨੂੰ ਉਹਨਾਂ ਦੀ ਯਾਦ ਵਿੱਚ ਅਸੀਂ ਛੱਬੀ ਜਨਵਰੀ ਮਨਾਇਆ ਜਾਂਦਾ ਹੈ। ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੂੰ ਅਸੀਂ ਤਈਓ ਸਾਰੇ ਪੰਜਾਬ ਭਾਰਤ ਵਿੱਚ ਅੱਜ ਯਾਦ ਕਰ ਰਹੇ ਹਾਂ, ਇਸ ਲਈ ਆਪਣਾ ਛੱਬੀ ਜਨਵਰੀ ਅੱਜ ਮਨਾਇਆ ਜਾਂਦਾ ਹੈ।
Thank you so much sir. ਜੀ, ਛੱਬੀ ਜਨਵਰੀ ਦਾ ਮੈਸੇਜ ਤੇ ਪਹੁੰਚੇ ਹੋ ਜੀ। ਇੱਕ ਛੱਬੀ ਜਨਵਰੀ ਮਨਾਈ ਜਾਂਦੀ, ਇੱਕ ਪੰਦਰਾਂ ਅਗਸਤ ਮਨਾਈ ਜਾਂਦੀ ਹੈ। ਛੱਬੀ ਜਨਵਰੀ ਦਾ ਥੋੜ੍ਹਾ ਜਿਹਾ ਸਾਨੂੰ ਇਤਿਹਾਸ ਦੱਸ ਦਿਓ, ਇਹ ਕਿਉਂ ਮਨਾਈ ਜਾਂਦੀ ਹੈ ਸਰ?
ਹੂੰ ਹੂੰ ਛੱਬੀ ਜਨਵਰੀ ਅਸੀਂ ਆਪਣਾ ਗਣਤੰਤਰ ਦਿਵਸ ਜਾਂ ਰਿਪਬਲਿਕ ਡੇ ਮਨਾਉਂਦੇ ਹਾਂ। ਇਸ ਦਿਨ ਸਾਡੇ ਕੰਟਰੀ ਦਾ ਸੰਵਿਧਾਨ ਲਾਗੂ ਹੋਇਆ ਸੀਗਾ ਤੇ ਆਜ਼ਾਦੀ ਤੋਂ ਬਾਅਦ ਇੱਕ ਬੜਾ ਵੱਡਾ ਇਵੈਂਟ ਸੀਗਾ ਕਿ ਪੂਰਾ ਦੇਸ਼ ਕਿਸ ਤਰ੍ਹਾਂ ਚੱਲੇਗਾ ਅੱਗੇ, ਇਹ ਸਾਡਾ ਸੰਵਿਧਾਨ ਹੀ ਡਿਸਾਈਡ ਕਰਦਾ ਹੈ। ਔਰ ਇਸ ਮੌਕੇ ਤੇ ਅਸੀਂ ਕੰਟਰੀ ਦੇ ਜਿਹੜੇ ਖਾਸ-ਖਾਸ ਖੇਤਰਾਂ ਦੇ ਲੋਕ ਆਉਂਦੇ ਹੈ, ਚਾਹੇ ਫੌਜ ਜਾਂ ਸਿਵਲ ਤੋਂ, ਉਹਨਾਂ ਨੂੰ ਵੀ ਸਨਮਾਨਿਤ ਕਰਦੇ ਹੈਗੇ ਆ ਔਰ ਆਪਣੇ ਐਨਸੀਸੀ ਕੈਡੇਟ ਔਰ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਕਿ ਅੱਗੇ ਆਉਣ ਵਾਲੇ ਟਾਈਮ 'ਚ ਦੇਸ਼ ਦੀ ਰੱਖਿਆ ਵਾਸਤੇ ਉਹਨਾਂ ਨੇ ਫੌਜਾਂ ਜੁਆਇਨ ਕਰਨੀ ਹੈ ਜਾਂ ਜਿਹੜਾ ਵੀ ਪ੍ਰੋਫੈਸ਼ਨ ਜੁਆਇਨ ਕਰਨਾ ਹੈ, ਉਹਦੇ ਵਿੱਚ ਅੱਛੇ ਤੋਂ ਅੱਛਾ ਕੰਮ ਕਰਨਾ।
ਸਰ, ਇੱਕ ਸੰਵਿਧਾਨ ਲਾਗੂ ਕੀਤਾ ਗਿਆ ਸੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੱਲੋਂ, ਉਹਨਾਂ ਦਾ ਬੜਾ ਵੱਡਾ ਇਹਨਾਂ ਵਿੱਚ ਰੋਲ ਹੈ ਜੀ।
ਹਾਂਜੀ ਹਾਂਜੀ
ਉਹਨਾਂ ਬਾਰੇ ਸਰ ਕੀ ਥੋੜ੍ਹਾ ਜਿਹਾ ਜਾਣਕਾਰੀ ਦਿਓ
ਹਾਂਜੀ ਹਾਂਜੀ ਹਾਂ, ਡਾਕਟਰ ਭੀਮ ਰਾਓ ਅੰਬੇਡਕਰ, ਅ, ਅਗਰ ਲੋਕਾਂ ਨੂੰ ਪਤਾ ਨਹੀਂ, ਉਹ ਵੀ ਮਤਲਬ ਇੱਕ ਤਰ੍ਹਾਂ ਦਾ ਫੌਜੀ ਬੈਕਗਰਾਉਂਡ ਦੇ ਸੀਗੇ।
ਜੀ।
ਉਹਨਾਂ ਦੇ ਫਾਦਰ ਵੀ ਫੌਜ ਦੇ ਸੀਗੇ, ਲੇਕਿਨ ਉਹਨਾਂ ਨੇ ਇੱਕ ਸਮਾਜ ਦੇ ਪਿਛਲੇ ਵਰਗ ਤੋਂ ਆ ਕੇ ਵੀ ਬੜੀ ਮਿਹਨਤ ਕੀਤੀ, ਬੜੀ ਪੜ੍ਹਾਈ ਕੀਤੀ ਔਰ ਇੰਨਾ ਆਪਣਾ ਸੰਵਿਧਾਨ ਸਥਾਨ ਬਣਾਇਆ ਕਿ ਜੋ ਕੰਸਟੀਟਿਊਐਂਟ ਅਸੈਂਬਲੀ ਬਣੀ, ਉਹਦੇ ਉਹ ਮਤਲਬ ਚੀਫ ਬਣੇ ਔਰ ਉਹਨਾਂ ਨੇ ਸਾਡਾ ਸੰਵਿਧਾਨ ਬਣਾਉਣ 'ਚ ਇੱਕ ਬੜਾ ਹੀ ਵੱਡਾ ਰੋਲ ਪਲੇ ਕੀਤਾ ਹੈ। ਉਹਨਾਂ ਨੂੰ ਸਾਡੇ ਕਨਸਟੀਟਿਊਸ਼ਨ ਦਾ ਫਾਦਰ ਵੀ ਕਿਹਾ ਜਾਂਦਾ ਹੈ ਔਰ ਉਹਨਾਂ ਦੇ ਦਿਖਾਏ ਰਸਤੇ 'ਤੇ ਚੱਲ ਕੇ ਸਾਡਾ ਕੰਟਰੀ ਤਰੱਕੀ ਕਰ ਰਿਹਾ।
Thank you sir so much. ਬਾਈ, ਛੱਬੀ ਜਨਵਰੀ ਤਿਉਹਾਰ ਤੇ ਪਹੁੰਚੇ ਹੋ, ਕਿਸ ਤਰ੍ਹਾਂ ਵੇਖਦੇ ਹੋ?
ਅੱਜ ਮੈਂ ਸਮੂਹ ਦੇਸ਼ ਵਾਸੀਆਂ ਨੂੰ ਪਚੱਤਰਵੇਂ ਰਿਪਬਲਿਕ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਸ ਮੌਕੇ 'ਤੇ ਸਾਰੇ ਇੰਡੀਆ ਦੇ ਵਿੱਚ ਹੀ ਬੜਾ ਹਰਸ਼ੋਉੱਲਾਸ, ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇੱਕ ਬਹੁਤ ਅੱਜ ਸਨਮਾਨਜਨਕ ਦਿਨ ਹੈ ਕਿ ਅੱਜ ਸਾਡਾ ਪਚੱਤਰਵਾਂ ਅਸੀਂ ਰਿਪਬਲਿਕ ਡੇ ਮਨਾ ਰਹੇ ਹਾਂ ਔਰ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡਾ ਤੋਹਫ਼ਾ ਸਾਨੂੰ ਇਹੋ ਮਿਲਿਆ ਸੀ, ਪਚੱਤਰਵੇਂ ਗਣਤੰਤਰ ਦਿਵਸ ਦਾ। ਸੋ ਮੈਂ ਸਮਝਦਾ ਕਿ ਅੱਜ ਬੱਚੇ, ਬੁੱਢੇ, ਜਵਾਨ ਸਾਰੇ ਹੀ ਬੜੇ ਉਤਸ਼ਾਹ ਨਾਲ ਇਸ ਦਿਵਸ ਨੂੰ ਮਨਾ ਰਹੇ ਆ ਔਰ ਇਕੱਠੇ ਹੋ ਕੇ ਅੱਗੋਂ ਵੀ ਮਨਾਉਂਦੇ ਰਹੀਏ। ਔਰ ਆਉਣ ਵਾਲਾ ਸਮਾਂ ਸਾਡੇ ਦੇਸ਼ ਵਾਸਤੇ ਮੈਨੂੰ ਲੱਗਦਾ ਕਿ ਇੱਕ ਸੁਪਰ ਪਾਵਰ ਬਣਨ ਦਾ ਆ ਰਿਹਾ। ਬਹੁਤ ਹੀ ਵਧੀਆ ਮਾਹੌਲ ਚੱਲ ਰਿਹਾ।
ਇਸ ਇਤਿਹਾਸ ਨੂੰ ਲੈ ਕੇ ਬਾਬਾ ਡੇ- ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸਭ ਤੋਂ ਵੱਡਾ ਰੋਲ ਹੈ ਜੀ ਇਸ ਦਿਨ ਨੂੰ ਲੈ ਕੇ।
ਹਾਂਜੀ ਹਾਂਜੀ।
ਉਹਨਾਂ ਬਾਰੇ ਥੋੜਾ ਜਿਹਾ ਵਿਚਾਰ ਜ਼ਰੂਰ।
ਦੇਖੋ, ਉਹਨਾਂ ਵਰਗਾ ਸੂਝਵਾਨ, ਪੜ੍ਹਿਆ ਲਿਖਿਆ ਜਿਹੜਾ ਉਹ ਅੱਜ ਵੀ ਸੰਵਿਧਾਨ ਦੇ ਉਹਦੇ ਉਹਦੇ ਸਿਰ 'ਤੇ ਹੀ ਸਾਰਾ ਦੇਸ਼ ਚੱਲ ਰਿਹਾ ਅਤੇ ਉਹ ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਸਨ। ਉਹਨਾਂ ਨੇ ਆਪਣਾ ਲੋਹਾ ਮਨਵਾਇਆ ਸਰਕਾਰ ਨੂੰ, ਦੇਸ਼ ਨੂੰ, ਤਾਂ ਹੀ ਉਹਨਾਂ ਦਾ ਸੰਵਿਧਾਨ ਲਾਗੂ ਕੀਤਾ ਗਿਆ।
ਪਰ ਜੀ ਅੱਜ ਛੱਬੀ ਜਨਵਰੀ ਤਿਉਹਾਰ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗਦਾ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਦੇਸ਼ ਦੀ ਖੁਸ਼ੀ ਨੂੰ ਵੇਖ ਕੇ ਪਹਿਲਾਂ?
It's a really very proudful moment for us to be an Indian. I congrats to the all Indians on this previous occasion on twenty-sixth January for the seventy-fifth Independence Day. I wish you all very, very happy Independence Day.
ਇੱਕ ਐਡਵੋਕੇਟ ਹੋਣ ਦੇ ਨਾਤੇ ਇੱਕ ਸਾਡੇ ਨਾ ਦੇਸ਼ ਵਾਸੀਆਂ ਨੂੰ ਸੁਨੇਹਾ ਦਿਓ। ਕਈ ਵਾਰੀ ਆਪਾਂ ਸਵਾਲ ਕਰਦੇ ਹਾਂ ਆਪਣੇ ਮੀਡੀਆ ਰਾਹੀਂ, ਲੋਕੀ ਕਹਿੰਦੇ ਛੱਬੀ ਜਨਵਰੀ ਨੂੰ ਝੰਡਾ ਲਹਿਰਾਇਆ ਜਾਂਦਾ, ਲੋਕੀ ਪੰਦਰਾਂ ਅਗਸਤ ਹੀ ਸਮਝ ਕੇ ਬੈਠ ਜਾਂਦੇ ਨੇ। ਇਸ ਦਿਨ ਛੱਬੀ ਜਨਵਰੀ ਨੂੰ ਕੀ ਲਾਗੂ ਹੋਇਆ ਸੀ, ਕਿਸ ਕਰਕੇ ਮਨਾਈ ਜਾਂਦੀ, ਜ਼ਰੂਰ ਦੱਸ ਦਿਓ ਸਾਡੇ ਬਾਰੇ।
Sir, today is Independence Day. ਅੱਜ ਸਾਡਾ ਸੰਵਿਧਾਨ ਬਣਿਆ ਸੀਗਾ।
ਇਹ ਕਿਹੜੇ ਸੰਨ 'ਚ ਲਾਗੂ ਹੋਇਆ ਸੀ?
ਉੱਨੀ ਸੌ ਪੰਜਾਹ।
ਓਕੇ।
ਉੱਨੀ ਸੌ ਪੰਜਾਹ ਸਾਡਾ ਸੰਵਿਧਾਨ ਬਣਿਆ ਸੀਗਾ।
ਜੀ।
ਜਿਹੜੇ ਸਾਡੇ ਸਮਾਜ ਦਾ ਢਾਂਚਾ ਹੈ, ਬੁਨਿਆਦ ਹੈ, ਸਾਰੇ ਸਾਡੇ ਸੰਵਿਧਾਨ ਤੇ ਟਿਕੀ ਦੀ ਹੈ। ਜੋ ਕਨਸਟੀਟਿਊਸ਼ਨ ਹੈ।
ਇਹਨਾਂ ਵਿੱਚ ਇੱਕ ਇੱਕ ਸ਼ਖਸ ਦਾ ਬਹੁਤ ਤਗੜਾ ਰੋਲ ਸੀ, ਉਹਨਾਂ ਦਾ ਨਾਮ ਵੀ ਜ਼ਰੂਰ ਦੱਸ ਦਿਓ।
ਇਹ ਸਰ, ਜਿਹੜਾ ਸੰਵਿਧਾਨ ਸਾਡਾ ਬੀ ਆਰ ਅੰਬੇਦਕਰ ਸਾਹਿਬ ਦੀ ਦੇਣ ਹੈ।
ਜੀ।
ਜਿਹੜਾ ਸੰਵਿਧਾਨ ਹੈ, ਆ ਜਿਹੜਾ ਸਮਾਜ ਹੈ ਸਾਡੇ, ਉਸੇ ਸਿਧਾਂਤ ਤੇ ਟਿਕਿਆ ਦਾ ਵਾ। ਔਰ ਕਾਈਂਡਲੀ ਮੈਂ ਤੁਹਾਡੇ ਚੈਨਲ ਤੋਂ ਰਿਕੁਐਸਟ ਕਰਦਾ ਸਭ ਨੂੰ, ਆਪਾਂ ਇੱਕ ਸੋਸ਼ਲ ਹੋ ਕੇ, ਰਿਸਪੌਂਸਿਬਲ ਹੋ ਕੇ ਆਪਾਂ ਆਪਣੀ ਨੇਸ਼ਨ ਨੂੰ ਅੱਗੇ ਵਧਾਈਏ ਔਰ ਆਪਣੀ ਇੰਡੀਆ ਦਾ ਨਾਮ ਉੱਚਾ ਕਰੀਏ। Thank you.
India crime news, जुल्म के खिलाफ जंग। आप देख रहे हैं India Crime News.